ਚਿੱਪ ਵਾਲੇ ਮੀਟਰਾਂ ਨੂੰ ਲੈ ਕੇ ਵਿਰੋਧ ਹੋ ਰਿਹਾ ਹੈ ਤੇ ਉੱਥੇ ਹੀ ਹੁਣ ਸਰਕਾਰ ਨੂੰ ਵੀ ਲਲਕਾਰਿਆ ਜਾ ਰਿਹਾ ਹੈ। ਤੇ ਦੱਸ ਦਈਏ ਕਿ ਪਹਿਲਾਂ ਹਜੇ ਕਈ ਮੁੱਦੇ ਠੰਡੇ ਨਹੀਂ ਹੋਏ ਕਿ ਦੂਜੇ ਪਾਸੇ ਚਿੱਪ ਵਾਲੇ ਮੀਟਰਾਂ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਭੜਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਰੁਲਦੂ ਸਿੰਘ ਮਾਨਸਾ ਦਾ ਬਿਆਨ ਸਾਹਮਣੇ ਆ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਚਿੱਪ ਵਾਲੇ ਮੀਟਰ ਨਹੀਂ ਲੱਗਣ ਦੇਵਾਂਗੇ ਤੇ ਜੇਕਰ ਅਜਿਹਾ ਹੁੰਦਾ ਹੈ ਤਾਂ ਅਸੀਂ ਅਗਲੇ ਸੰਘਰਸ਼ ਦੇ ਲਈ ਤਿਆਰ ਹਾਂ ਤੇ ਸਾਰੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਣਗੀਆਂ ਤੇ ਪਰੰਤੂ ਅਸੀਂ ਅਜਿਹਾ ਨਹੀਂ ਹੋਣ ਦੇਵਾਂਗੇ। ਦੂਜੇ ਪਾਸੇ ਸਰਕਾਰ ਨੂੰ ਵੀ ਲਲਕਾਰਿਆ ਜਾ ਰਿਹਾ ਹੈ। ਹੋਰ ਕੀ ਕਹਿਣਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅਸੀਂ ਹੁਣ ਵੀ ਵਿਰੋਧ ਕਰਦੇ ਹਾਂ, ਉਹ ਕਿਸੇ ਦੇ ਵੀ ਲਾਉਂਦੇ ਨੇ, ਪਰ ਜੇ ਪਹਿਲਾਂ ਇਹਨਾਂ ਨੇ ਮੁਲਾਜ਼ਮਾਂ ਤੇ ਵਾਢਾ ਧਰਿਆ ਵੀ ਚਿੱਪ ਵਾਲੇ ਮੀਟਰ ਉਹਨਾਂ ਦੇ ਘਰਾਂ 'ਚ ਲਾਉਣੇ ਨੇ, ਮੁਲਾਜ਼ਮ ਇਸ ਗੱਲ ਦਾ ਵਿਰੋਧ ਕਰਨ ਤੇ ਕਿਸਾਨ ਜਥੇਬੰਦੀਆਂ ਉਹਨਾਂ ਦੇ ਨਾਲ ਹੋਣਗੀਆਂ ਤੇ ਜੱਜ ਕੇ ਵਿਰੋਧ ਕਰਨਾ ਚਾਹੀਦਾ, ਨਹੀਂ ਲੱਗਣਾ ਚਾਹੀਦਾ। ਇਹ ਜਿਹੜੀ ਆਈ ਹੈ ਸਰਕਾਰ, ਜਿਹੜੀਆਂ ਸਰਕਾਰਾਂ ਤੋਂ ਪਹਿਲਾਂ ਨਹੀਂ ਕੰਮ ਹੋਏ ਲੋਕਾਂ ਦੇ ਖਿਲਾਫ, ਇਹ ਸਰਕਾਰ ਉਹੀ ਕੰਮ ਖਿਲਾਫ ਕਰ ਰਹੀ ਹੈ। ਜਿਵੇਂ ਹੁਣ ਮੁਲਾਜ਼ਮਾਂ ਤੇ ਵਾਢਾ ਤਾਂ ਲੈ ਮੀਟਰ ਲਾਵਾਂਗੇ, ਫਿਰ ਇਹ ਮਜ਼ਦੂਰਾਂ ਦੇ ਘਰੇ ਜਾਣਗੇ ਵੀ ਉਹਨਾਂ ਦੇ ਅਸੀਂ ਮੀਟਰ ਲਾਵਾਂਗੇ ਚਿੱਪ ਵਾਲੇ, ਫਿਰ ਇਹ ਕਿਸਾਨਾਂ ਦੇ ਘਰੇ ਜਾਣਗੇ, ਫਿਰ ਇਹ ਦੁਕਾਨਦਾਰਾਂ ਦੇ ਘਰੇ ਜਾਣਗੇ। ਪਰ ਹੁਣ ਮੁਲਾਜ਼ਮ ਵਧੀਆ ਜਥੇਬੰਦੀਆਂ ਉਹਨਾਂ ਦੀਆਂ, ਉਹਨਾਂ ਨੂੰ ਜੱਜ ਕੇ ਵਿਰੋਧ ਕਰਨਾ ਚਾਹੀਦਾ। ਜਥੇਬੰਦੀਆਂ ਉਹਨਾਂ ਦੀ ਹਮਾਇਤ ਤੇ ਜਾਣਗੀਆਂ, ਸੱਦਣ ਸਾਨੂੰ ਜਦੋਂ ਕੋਈ ਲੋੜ ਪੈਂਦੀ ਅਸੀਂ ਜਾਵਾਂਗੇ।
ਪ੍ਰਧਾਨ ਜੀ, ਜਿਵੇਂ ਹੁਣ ਇਹ ਮੁਲਾਜ਼ਮਾਂ ਦੇ ਘਰਾਂ 'ਚ ਲਾ ਲੈਣਗੇ, ਇਸ ਤੋਂ ਬਾਅਦ ਜਿਵੇਂ ਤੁਸੀਂ ਕਿਹਾ ਵੀ ਮਜ਼ਦੂਰਾਂ ਕਿਸਾਨਾਂ ਦੇ ਘਰਾਂ ਵਿੱਚ ਜਾਣਗੇ, ਜੇ ਫਿਰ ਇੱਧਰ ਸ਼ੁਰੂਆਤ ਕਰਦੇ ਨੇ ਫਿਰ ਤੇ ਕਿਸ ਤਰ੍ਹਾਂ ਦਾ ਮਾਹੌਲ ਹੋਊ?
ਨਹੀਂ, ਅਸੀਂ ਤਾਂ ਵਿਰੋਧ ਕਰਾਂਗੇ ਸੰਯੁਕਤ ਕਿਸਾਨ ਮੋਰਚੇ ਵੱਲੋਂ, ਪਹਿਲਾਂ ਵੀ ਵਿਰੋਧ ਕਰਦੇ ਰਹੇ, ਹੁਣ ਵੀ ਵਿਰੋਧ ਕਰਾਂਗੇ। ਜਿੱਥੇ ਸਾਡੇ ਤਕੜੇ ਪਿੰਡ ਨੇ, ਜੇ ਜਥੇਬੰਦੀਆਂ ਤਕੜੀਆਂ ਨੇ, ਉੱਥੇ ਅੱਜ ਤੱਕ ਮੀਟਰ ਬਾਹਰ ਨਹੀਂ ਕੱਢਣਾ, ਤਿੰਨ ਬਥੇਰਾ ਜ਼ੋਰ ਲਾ ਲਿਆ ਇਹਨਾਂ ਨੇ ਵੀ ਅਸੀਂ ਲੜਾਂਗੇ, ਅਸੀਂ ਇਸ ਕਰਕੇ ਲੜ ਹੀ ਸਕਦੇ ਹੋਰ ਕਰਦੇ ਹਾਂ। ਪਰ ਇਹ ਸਰਕਾਰ ਹਮੇਸ਼ਾ ਵਾਸਤੇ ਜੇ ਕਹਿ ਦਈਏ, ਜਿਹੜਾ ਪਿਛਲੀ ਸਰਕਾਰ ਨੇ ਜੋ ਕੰਮ ਮਤਲਬ ਨਹੀਂ ਕਰਿਆ, ਇਹ ਕਰਨ ਜਾ ਰਹੀ ਹੈ। ਜਿਵੇਂ ਇਹ ਕਰ ਲਓ, ਹੁਣ ਕਹਿੰਦੇ ਵੀ ਊਸ਼ਾ ਜੀਰੀ ਨਾ ਲਾਓ, ਕਦੇ ਸਾਨੂੰ ਕਿਸੇ ਸਰਕਾਰ ਨੇ ਨਹੀਂ ਕਿਹਾ ਵੀ ਕਿਹੜੀ ਜੀਰੀ ਲਾਉਣੀ ਹੈ ਕਿਹੜੇ। ਇਹਨੇ ਮੁੱਖ ਮੰਤਰੀ ਕਹਿੰਦਾ ਊਸ਼ਾ ਨਾ ਲਾਓ, ਅਸੀਂ ਖਰੀਦਣੀ ਨਹੀਂ ਗੀ। ਫੇਰ ਸਾਨੂੰ ਫਸਲਾਂ ਦਾ ਦੂਜੀਆਂ ਸਰਕਾਰਾਂ ਨੇ ਮੁਆਵਜ਼ਾ ਦਿੱਤਾ, ਬਾਦਲ ਸਾਹਿਬ ਨੇ ਅੱਠ ਹਜ਼ਾਰ ਦਿੱਤਾ ਤੇ ਜੇ ਕੈਪਟਨ ਨੇ ਬਾਰਾਂ ਹਜ਼ਾਰ ਦਿੱਤਾ, ਚੰਨੀ ਨੇ ਸਾਢੇ ਸਤਾਰਾਂ ਹਜ਼ਾਰ ਦਿੱਤਾ, ਇਹਨੇ ਇੱਕ ਪੈਸਾ ਨਹੀਂ ਦਿੱਤਾ। ਇਸ ਕਰਕੇ ਵੀ ਸਰਕਾਰ ਪੁੱਠੀ ਚੱਲ ਰਹੀ ਹੈ। ਪਰ ਇਹਨੂੰ ਭੁਲੇਖਾ ਹੈ, ਜੇ ਪਹਿਲਾਂ ਮਤਲਬ ਦੂਜੀਆਂ ਪਾਰਟੀਆਂ 'ਚ ਭਾਰੀਆਂ ਜਿੱਥੇ ਹੁੰਦੀਆਂ, ਅਕਾਲੀ ਦਲ ਕਿੱਥੇ ਹੈ, ਕਾਂਗਰਸ ਕਿੱਥੇ ਹੈ, ਜੇ ਇਹਨੂੰ ਭੁਲੇਖਾ ਹੋਗਾ ਵੀ ਮੇਰੇ ਬਾਨਵੇਂ ਐਮਐਲਏ ਜਿੱਤ ਗਏ, ਲੋਕ ਇਹਦੇ ਵਿਰੋਧ 'ਚ ਵੀ ਹੋ ਜਾਣਗੇ। ਅਸੀਂ ਹੁਣ ਵੀ ਵਿਰੋਧ ਕਰਦੇ ਹਾਂ, ਉਹ ਕਿਸੇ ਦੇ ਵੀ ਲਾਉਂਦੇ ਨੇ, ਪਰ ਜੇ ਪਹਿਲਾਂ ਇਹਨਾਂ ਨੇ ਮੁਲਾਜ਼ਮਾਂ ਤੇ ਵਾਢਾ ਧਰਿਆ ਵੀ ਚਿੱਪ ਵਾਲੇ ਮੀਟਰ ਉਹਨਾਂ ਦੇ ਘਰਾਂ 'ਚ ਲਾਉਣੇ ਨੇ, ਮੁਲਾਜ਼ਮ ਇਸ ਗੱਲ ਦਾ ਵਿਰੋਧ ਕਰਨ ਤੇ ਕਿਸਾਨ ਜਥੇਬੰਦੀਆਂ ਉਹਨਾਂ ਦੇ ਨਾਲ ਹੋਣਗੀਆਂ ਤੇ ਜੱਜ ਕੇ ਵਿਰੋਧ ਕਰਨਾ ਚਾਹੀਦਾ, ਨਹੀਂ ਲੱਗਣਾ ਚਾਹੀਦਾ। ਇਹ ਜਿਹੜੀ ਆਈ ਹੈ ਸਰਕਾਰ, ਜਿਹੜੀਆਂ ਸਰਕਾਰਾਂ ਤੋਂ ਪਹਿਲਾਂ ਨਹੀਂ ਕੰਮ ਹੋਏ ਲੋਕਾਂ ਦੇ ਖਿਲਾਫ, ਇਹ ਸਰਕਾਰ ਉਹੀ ਕੰਮ ਖਿਲਾਫ ਕਰ ਰਹੀ ਹੈ। ਜਿਵੇਂ ਹੁਣ ਮੁਲਾਜ਼ਮਾਂ ਤੇ ਵਾਢਾ ਤਾਂ ਲੈ ਮੀਟਰ ਲਾਵਾਂਗੇ, ਫਿਰ ਇਹ ਮਜ਼ਦੂਰਾਂ ਦੇ ਘਰੇ ਜਾਣਗੇ ਵੀ ਉਹਨਾਂ ਦੇ ਅਸੀਂ ਮੀਟਰ ਲਾਵਾਂਗੇ ਚਿੱਪ ਵਾਲੇ, ਫਿਰ ਇਹ ਕਿਸਾਨਾਂ ਦੇ ਘਰੇ ਜਾਣਗੇ, ਫਿਰ ਇਹ ਦੁਕਾਨਦਾਰਾਂ ਦੇ ਘਰੇ ਜਾਣਗੇ। ਪਰ ਹੁਣ ਮੁਲਾਜ਼ਮ ਵਧੀਆ ਜਥੇਬੰਦੀਆਂ ਉਹਨਾਂ ਦੀਆਂ, ਉਹਨਾਂ ਨੂੰ ਜੱਜ ਕੇ ਵਿਰੋਧ ਕਰਨਾ ਚਾਹੀਦਾ। ਜਥੇਬੰਦੀਆਂ ਉਹਨਾਂ ਦੀ ਹਮਾਇਤ ਤੇ ਜਾਣਗੀਆਂ, ਸੱਦਣ ਸਾਨੂੰ ਜਦੋਂ ਕੋਈ ਲੋੜ ਪੈਂਦੀ ਅਸੀਂ ਜਾਵਾਂਗੇ।
ਪ੍ਰਧਾਨ ਜੀ, ਜਿਵੇਂ ਹੁਣ ਇਹ ਮੁਲਾਜ਼ਮਾਂ ਦੇ ਘਰਾਂ 'ਚ ਲਾ ਲੈਣਗੇ, ਇਸ ਤੋਂ ਬਾਅਦ ਜਿਵੇਂ ਤੁਸੀਂ ਕਿਹਾ ਵੀ ਮਜ਼ਦੂਰਾਂ ਕਿਸਾਨਾਂ ਦੇ ਘਰਾਂ ਵਿੱਚ ਜਾਣਗੇ, ਜੇ ਫਿਰ ਇੱਧਰ ਸ਼ੁਰੂਆਤ ਕਰਦੇ ਨੇ ਫਿਰ ਤੇ ਕਿਸ ਤਰ੍ਹਾਂ ਦਾ ਮਾਹੌਲ ਹੋਊ?
ਨਹੀਂ, ਅਸੀਂ ਤਾਂ ਵਿਰੋਧ ਕਰਾਂਗੇ ਸੰਯੁਕਤ ਕਿਸਾਨ ਮੋਰਚੇ ਵੱਲੋਂ। ਪਹਿਲਾਂ ਵੀ ਵਿਰੋਧ ਕਰਦੇ ਰਹੇ, ਹੁਣ ਵੀ ਵਿਰੋਧ ਕਰਾਂਗੇ। ਜਿੱਥੇ ਸਾਡੇ ਤਕੜੇ ਪਿੰਡ ਨੇ, ਜੇ ਜਥੇਬੰਦੀਆਂ ਤਕੜੀਆਂ ਨੇ, ਉੱਥੇ ਅੱਜ ਤੱਕ ਮੀਟਰ ਬਾਹਰ ਨਹੀਂ ਕੱਢਣਾ। ਤਿੰਨ ਬਥੇਰਾ ਜ਼ੋਰ ਲਾ ਲਿਆ ਇਹਨਾਂ ਨੇ ਵੀ ਅਸੀਂ ਲੜਾਂਗੇ, ਅਸੀਂ ਇਸ ਕਰਕੇ ਲੜ ਹੀ ਸਕਦੇ ਹਾਂ, ਹੋਰ ਕਰਦੇ ਹਾਂ। ਪਰ ਇਹ ਸਰਕਾਰ ਹਮੇਸ਼ਾ ਬਾਤ ਤੇ ਜੇ ਕਹਿ ਦਈਏ, ਜਿਹੜਾ ਪਿਛਲੀ ਸਰਕਾਰ ਨੇ ਜੋ ਕੰਮ ਮਤਲਬ ਨਹੀਂ ਕਰਿਆ, ਇਹ ਕਰਨ ਜਾ ਰਹੀ ਹੈ। ਜਿਵੇਂ ਇਹ ਕਰ ਲਓ, ਹੁਣ ਕਹਿੰਦੇ ਵੀ ਊਸ਼ਾ ਜੀਰੀ ਨਾ ਲਾਓ। ਕਦੇ ਸਾਨੂੰ ਕਿਸੇ ਸਰਕਾਰ ਨੇ ਨਹੀਂ ਕਿਹਾ ਵੀ ਕਿਹੜੀ ਜੀਰੀ ਲਾਉਣੀ ਹੈ ਕਿਹੜੇ। ਇਹਨੇ ਮੁੱਖ ਮੰਤਰੀ ਕਹਿੰਦਾ ਊਸ਼ਾ ਨਾ ਲਾਓ, ਅਸੀਂ ਖਰੀਦਣੀ ਨਹੀਂਗੀ। ਫੇਰ ਸਾਨੂੰ ਫਸਲਾਂ ਦਾ ਅਹ, ਦੂਜੀਆਂ ਸਰਕਾਰਾਂ ਨੇ ਮੁਆਵਜ਼ਾ ਦਿੱਤਾ, ਬਾਦਲ ਸਾਹਿਬ ਨੇ ਅੱਠ ਹਜ਼ਾਰ ਦਿੱਤਾ ਤੇ ਜੇ ਕੈਪਟਨ ਨੇ ਬਾਰਾਂ ਹਜ਼ਾਰ ਦਿੱਤਾ, ਚੰਨੀ ਨੇ ਸਾਢੇ ਸਤਾਰਾਂ ਹਜ਼ਾਰ ਦਿੱਤਾ, ਇਹਨੇ ਇੱਕ ਪੈਸਾ ਨਹੀਂ ਦਿੱਤਾ। ਇਸ ਕਰਕੇ ਵੀ ਸਰਕਾਰ ਪੁੱਠੀ ਚੱਲ ਰਹੀ ਹੈ, ਪਰ ਇਹਨੂੰ ਭੁਲੇਖਾ ਹੈ। ਜੇ ਪਹਿਲਾਂ ਮਤਲਬ ਦੂਜੀਆਂ ਪਾਰਟੀਆਂ 'ਚ ਭਾਈਆਂ ਜਿੱਥੇ ਹੁੰਦੀਆਂ, ਅਕਾਲੀ ਦਲ ਕਿੱਥੇ ਹੈ, ਕਾਂਗਰਸ ਕਿੱਥੇ ਹੈ? ਜੇ ਇਹਨੂੰ ਭੁਲੇਖਾ ਹੋਗਾ ਵੀ ਮੇਰੇ ਬਾਨਵੇਂ ਐਮਐਲਏ ਜਿੱਤ ਗਏ, ਲੋਕ ਇਹਦੇ ਵਿਰੋਧ 'ਚ ਵੀ ਹੋ ਜਾਣਗੇ।